ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel GRN Kitchen Vlog ਤੇ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਅੱਜ ਦੀ ਵੀਡੀਓ ਕਰਦੇ ਸ਼ੁਰੂ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਗੋਭੀ ਦੀ ਭੁਰਜੀ। ਤੇ ਇਹਦੇ ਵਾਸਤੇ ਅਸੀਂ ਜਿਹੜੀਆਂ ਵੀ ਚੀਜ਼ਾਂ ਲਈਆਂ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ। ਇੱਧਰ ਅਸੀਂ ਇੱਕ ਫੁੱਲ ਗੋਭੀ ਦਾ ਲੈ ਲਿਆ ਤੇ ਉਹਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ, ਉਹਦੇ ਵਿੱਚ ਬਿਲਕੁਲ ਪਾਣੀ ਨਹੀਂ ਸੀਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਦੂਕਸ਼ ਕਰ ਲਿਆ ਹੈ। ਕੱਦੂਕਸ਼ ਆਪਾਂ ਥੋੜਾ ਜਿਹਾ ਦਰਦਰਾ ਕਰਨਾ, ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ, ਥੋੜਾ ਜਿਹਾ ਮੋਟੇ ਵਾਲੀ ਸਾਈਡ ਕਰਨਾ ਹੈ। ਤੇ ਇੱਧਰ ਆਪਾਂ ਇੱਕ ਟਮਾਟਰ ਲੈ ਲਿਆ, ਉਹਨੂੰ ਵੀ ਬਰੀਕ ਕੱਟ ਲਿਆ। ਤੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ, ਉਹਨਾਂ ਨੂੰ ਵੀ ਬਰੀਕ ਕੱਟ ਲਿਆ। ਅਦਰਕ ਤੇ ਲਸਣ ਉਹਦਾ ਆਪਾਂ ਪੇਸਟ ਕਰ ਲਿਆ ਤਿਆਰ। ਛੋਟਾ ਜਿਹਾ ਟੁਕੜਾ ਆਪਾਂ ਅਦਰਕ ਦਾ ਲੈ ਲਿਆ ਤੇ 4 ਤੋਂ 5 ਕਲੀਆਂ ਲਸਣ ਦੀਆਂ, ਉਹਨਾਂ ਦੋਨਾਂ ਚੀਜ਼ਾਂ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ ਹੈ। ਇਹਦੇ ਵਿੱਚ ਹਰੀ ਮਿਰਚ ਤੁਸੀਂ ਆਪਦੀ ਮਰਜ਼ੀ ਆ ਪਾ ਵੀ ਸਕਦੇ ਹੋ, ਜੇ ਸਕਿਪ ਕਰਨੀ ਹੈ ਤਾਂ ਸਕਿਪ ਕਰ ਦਿਓ, ਇਹ ਕੋਈ ਜ਼ਰੂਰੀ ਨਹੀਂ ਵੀ ਹਰੀ ਮਿਰਚ ਪਾਉਣੀ ਆ, ਪਰ ਜੇ ਪਾ ਦਿਓਗੇ ਤਾਂ ਵਧੀਆ ਲੱਗੂਗੀ, ਜੇ ਨਾ ਪਾਓਗੇ ਤਾਂ ਕੋਈ ਵੱਡੀ ਗੱਲ ਨਹੀਂਗੀ। ਤੇ ਆਓ ਹੁਣ ਆਪਾਂ ਸਬਜ਼ੀ ਬਣਾਉਣੀ ਕਰਦੇ ਹਾਂ ਸ਼ੁਰੂ। ਗੋਭੀ ਦੀ ਭੁਰਜੀ ਬਣਾਉਣ ਵਾਸਤੇ ਕੜਾਈ ਆਪਾਂ ਗੈਸ ਤੇ ਰੱਖ ਲਈ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਤੁਸੀਂ ਇਹਦੀ ਜਗ੍ਹਾ ਤੇ ਰਿਫਾਈਂਡ ਜਾਂ ਜਿਹੜਾ ਘਿਓ ਜਾਂ ਤੇਲ ਤੁਸੀਂ ਘਰ ਵਿੱਚ ਵਰਤਦੇ ਹੋ ਉਹ ਵੀ ਪਾ ਸਕਦੇ ਹੋ। ਘਿਓ ਪੂਰੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜਦੋਂ ਜੀਰਾ ਥੋੜਾ ਜਿਹਾ ਭੁੱਜ ਗਿਆ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਿਆਜ਼ ਜਿਹੜਾ ਆਪਾਂ ਕੱਟ ਕੇ ਰੱਖਿਆ ਸੀ। ਜਦੋਂ ਪਿਆਜ਼ ਦਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿਆਂਗੇ ਅਦਰਕ ਤੇ ਲਸਣ ਦਾ ਪੇਸਟ। ਅਦਰਕ ਤੇ ਲਸਣ ਦਾ ਤੁਸੀਂ ਪੇਸਟ ਵੀ ਪਾ ਸਕਦੇ ਹੋ ਤੇ ਇਹਨੂੰ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ ਸਬਜ਼ੀ ਦੇ ਵਿੱਚ। ਜੀ ਇੱਧਰ ਪਿਆਜ਼ ਤੇ ਲਸਣ ਅਦਰਕ ਇਹ ਥੋੜਾ ਜਿਹਾ ਭੁੰਨ ਲਿਆ ਆਪਾਂ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਟਮਾਟਰ। ਟਮਾਟਰ ਤੁਸੀਂ ਕੱਦੂਕਸ਼ ਕਰਕੇ ਵੀ ਪਾ ਸਕਦੇ ਹੋ ਤੇ ਇਸ ਤਰ੍ਹਾਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ ਸਬਜ਼ੀ ਦੇ ਵਿੱਚ, ਉਹ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਮਰਜ਼ੀ ਕਰ ਲਓ। ਲਓ ਜੀ, ਇੱਧਰ ਆਪਣਾ ਪਿਆਜ਼ ਥੋੜਾ ਜਿਹਾ ਸੌਫਟ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਲੂਣ ਮਿਰਚ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ। ਆਪਾਂ ਇਹ 'ਚ ਪਾਵਾਂਗੇ ਲਾਲ ਮਿਰਚ ਪਾਊਡਰ, ਅੱਧੇ ਚਮਚੇ ਤੋਂ ਘੱਟ ਪਾਵਾਂਗੇ। ਅੱਧਾ ਚਮਚਾ ਇਹਦੇ ਵਿੱਚ ਪਾਵਾਂਗੇ ਹਲਦੀ ਪਾਊਡਰ, ਅੱਧਾ ਚਮਚਾ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ। ਗਰਮ ਮਸਾਲਾ ਤੁਸੀਂ ਸਬਜ਼ੀ ਬਣੀ ਤੋਂ ਬਾਅਦ ਵਿੱਚ ਵੀ ਪਾ ਸਕਦੇ ਹੋ ਤੇ ਪਹਿਲਾਂ ਵੀ ਪਾ ਸਕਦੇ ਹੋ ਸਬਜ਼ੀ 'ਚ। ਅੱਧਾ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਲੂਣ ਮਿਰਚ ਪਾ ਕੇ ਆਪਾਂ ਇਹਨੂੰ ਤੜਕੇ 'ਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਜਿਹੜੀ ਆਪਾਂ ਗੋਭੀ ਕੱਦੂਕਸ਼ ਕੀਤੀ ਸੀ ਹੁਣ ਉਹ ਪਾ ਦਿਆਂਗੇ ਇਹਦੇ ਵਿੱਚ। ਗੋਭੀ ਪਾ ਕੇ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਆ।
ਗੋਭੀ ਨੂੰ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਹੁਣ ਆਪਾਂ ਇਹਨੂੰ ਉੱਪਰੋਂ ਢੱਕ ਦੇਣਾ ਤੇ 4 ਤੋਂ 5 ਮਿੰਟ ਤੱਕ ਮੀਡੀਅਮ ਗੈਸ ਤੇ ਪਕਾਉਣਾ ਹੈ। ਇੱਕ ਦੋ ਵਾਰੀ ਵਿੱਚ ਦੀ ਚੈੱਕ ਕਰਦੇ ਰਹਿਣਾ ਕਿਉਂਕਿ ਸੁੱਕੀ ਸਬਜ਼ੀ ਆ, ਸੁੱਕੀ ਸਬਜ਼ੀ ਜਿਹੜੀ ਆ ਉਹ ਛੇਤੀ ਥੱਲੇ ਲੱਗ ਜਾਂਦੀ ਆ। ਇਸੇ ਕਰਕੇ ਆਪਾਂ ਇੱਕ ਦੋ ਵਾਰੀ ਵਿੱਚ ਦੀ ਚੈੱਕ ਕਰਦੇ ਰਹਿਣਾ। 4 ਤੋਂ 5 ਮਿੰਟ ਤੱਕ ਇਹਨੂੰ ਮੀਡੀਅਮ ਗੈਸ ਤੇ ਪਕਾਵਾਂਗੇ। ਸਬਜ਼ੀ ਆਪਾਂ ਇੱਕ ਦੋ ਵਾਰੀ ਵਿੱਚ ਦੀ ਚੈੱਕ ਕਰ ਲਈ ਆ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ। ਪਰ ਆਪਾਂ ਇਹਨੂੰ ਮੀਡੀਅਮ ਤੇ ਬਣਾਉਣਾ ਕਿਉਂਕਿ ਸੁੱਕੀ ਸਬਜ਼ੀ ਹੈ ਤੇ ਥੱਲੇ ਲੱਗ ਜਾਂਦੀ ਹੈ। ਇਸੇ ਸਟੇਜ ਤੇ ਤੁਸੀਂ ਇਹਦੇ ਵਿੱਚ ਪਾਉਣਾ ਹਰਾ ਧਨੀਆ ਤੇ ਜਾਂ ਸੁੱਕੀ ਹੋਈ ਮੇਥੀ ਪਾ ਲੈਣੀ ਆ। ਇਹਦੇ ਨਾਲ ਇਹਦਾ ਟੇਸਟ ਹੋਰ ਵੀ ਵਧੀਆ ਆਉਂਦਾ। ਆਪਣੇ ਕੋਲੇ ਹਰਾ ਧਨੀਆ ਹੈ ਨਹੀਂ ਸੀਗਾ ਤੇ ਇਸੇ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੀ ਹੋਈ ਮੇਥੀ। ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਆ। ਤੇ ਹੁਣ ਆਪਾਂ ਗੈਸ ਕਰ ਦਿਆਂਗੇ ਬੰਦ ਤੇ ਸਬਜ਼ੀ ਨੂੰ 1 ਮਿੰਟ ਵਾਸਤੇ ਢੱਕ ਦਿਆਂਗੇ। ਲਓ ਜੀ, 1 ਮਿੰਟ ਹੋ ਗਿਆ ਮੇਥੀ ਪਾ ਕੇ ਆਪਣੀ ਸਬਜ਼ੀ ਢੱਕ ਕੇ ਰੱਖੀ ਨੂੰ। ਜਿਹੜੀ ਆਪਣੀ ਇਹ ਗੋਭੀ ਦੀ ਭੁਰਜੀ ਹੈ 7 ਤੋਂ 8 ਮਿੰਟਾਂ ਦੇ ਵਿੱਚ ਦੀ ਬਣ ਕੇ ਤਿਆਰ ਹੋ ਗਈ ਆ। ਤੇ ਆਓ ਹੁਣ ਆਪਾਂ ਇਹਨੂੰ ਕਰਦੇ ਹਾਂ ਸਰਵ। ਤੁਸੀਂ ਵੀ ਇਹ ਰੈਸਪੀ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਿਓ।
ਲਓ ਜੀ, ਆਪਣੀ ਗੋਭੀ ਦੀ ਭੁਰਜੀ ਬਣ ਕੇ ਹੋ ਗਈ ਹੈ ਤਿਆਰ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਲੱਗ ਰਹੀ ਹੈ ਤੇ ਮੇਰੇ ਹਿਸਾਬ ਨਾਲ ਤੁਹਾਨੂੰ ਬਹੁਤ ਵਧੀਆ ਲੱਗੂਗੀ। ਸਾਨੂੰ ਤਾਂ ਬਹੁਤ ਵਧੀਆ ਲੱਗੀ ਆ, ਬਹੁਤ ਵਧੀਆ ਟੇਸਟ ਆਉਂਦਾ ਇਹਦਾ।
ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਜਿਹਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਮਿਲਦੇ ਕਿਸੇ ਦੂਸਰੀ ਵੀਡੀਓ ਵਿੱਚ ਕੋਈ ਹੋਰ ਨਵੀਂ ਰੈਸਪੀ ਲੈ ਕੇ। ਸਤਿ ਸ੍ਰੀ।